ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਚੀਮਾ ਮੰਡੀ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਕਾਫੀ ਵੀਡੀਓ ਬਣਾਈਆਂ ਨੇ ਆਪਣੇ ਬਾਈ ਦੇ ਘਰ ਚੋਂ ਤੇ ਅੱਜ ਦੀ ਵੀਡੀਓ ਹੈ ਜਿਹੜੀ ਇਹ ਬਣਾ ਰਹੇ ਕੁਝ ਟਾਈਮ ਬਾਅਦ। ਤਿੰਨ ਜਰਸੀ ਗਾਵਾਂ ਦਿਖਾਵਾਂਗੇ। ਰੂਟੀਨ ਦੇ ਵਿੱਚ ਜਿਹੜਾ ਕੰਮ ਬਾਈ ਦਾ ਵਪਾਰ ਦਾ ਚਾਲੂ ਆ ਤੇ ਮਿਲਣਗੀਆਂ ਜ਼ਿਆਦਾਤਰ ਸੱਜਣੋ ਇੱਥੇ ਜਰਸੀ ਗਾਵਾਂ, ਜਿਵੇਂ ਇੱਕ ਆਹ ਵੱਛੀ ਆ, ਦੋ ਦੰਦ ਆ, ਪਹਿਲਾ ਸੂਆ ਤੇ ਨਾਲ ਇਹਦੇ ਇੰਪੋਰਟਡ ਸੀਮਨ ਦੀ ਵੱਛੀ ਆ, ਤੇ ਨਾਲ ਵਾਲੀ ਹੈਗੀ ਆ ਛੇ ਦੰਦ, ਤੇ ਗਾਂ ਵਾਲੀ ਜਿਹੜੀ ਵੱਛੀ ਆ ਉਹਦਾ ਕੱਦ ਕਹਿੰਦੇ ਵੀ ਐ ਮੰਨ ਲਓ ਐਚ ਐਫ ਜਿੱਡਾ ਹੀ ਆ, ਉਹ ਹੈਗੀ ਆ ਚਾਰ ਦੰਦ ਪਹਿਲਣ। ਬਾਕੀ ਡਿਟੇਲ ਸਾਰੀ ਬਾਈ ਨੂੰ ਪੁੱਛ ਲੈਂਦੇ ਆ ਜਿਹੜੀ ਰਹਿੰਦੀ ਆ, ਤੇ ਰੇਟ ਆ ਜਿਹੜਾ ਰੇਟ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ ਤੇ ਰੇਟ ਕਰਾਵਾਂਗੇ ਜਾਇਜ਼ ਜਾਇਜ਼ ਜਮਾ ਤਿੰਨਾਂ ਦੇ। ਹੋਰ ਬਾਈ ਕੀ ਹਾਲ ਚਾਲ ਹੈ?
ਵਧੀਆ ਵੀਰ ਜੀ, ਤੁਸੀਂ ਦੱਸੋ?
ਚੜ੍ਹਦੀ ਕਲਾ?
ਜਮਾ ਚੜ੍ਹਦੀ ਕਲਾ।
ਕਿਵੇਂ ਫਿਰ ਅੱਜ ਚਿਰ ਬਾਅਦ ਚੱਲੂ ਕੰਮ ਹੁਣ?
ਤੇ ਕੁਛ ਕੰਮ ਚੱਲੂ ਮਾਰੋ ਮਾਰ, ਕੁਛ ਮਾਲ ਮਿਲਣੋਂ ਘਟ ਗਿਆ ਸੀਗਾ।
ਠੀਕ ਆ ਗੱਲ, ਠੀਕ ਆ ਗੱਲ,
ਵਧੀਆ ਗਾਵਾਂ ਤੇ ਗਾਵਾਂ ਹਲਕੀਆਂ ਆਉਂਦੀਆਂ ਸੀਗੀਆਂ, ਉਦੋਂ ਲਾਂਭਾ ਆਉਣਾ ਸੀਗਾ, ਆਪਾਂ ਨੇ ਬੰਦੇ ਕਰਤਾ ਸੀਗਾ ਵੀ ਬੰਦੇ ਕਰਦੇ ਨੇ ਆ।
ਠੀਕ ਆ ਗੱਲ। ਤੇ ਇੱਕ ਨੰਬਰ ਵਾਲੀ ਦੇ ਗਾਰੀ ਇੱਧਰ ਲਿਆ ਕੈਮਰਾ, ਪਹਿਲਾਂ ਤਾਂ ਇਹਦੀ ਫੇਸ ਕੁਆਲਿਟੀ ਤੇ ਮਾਰ, ਦੋ ਸੌ ਪਰਸੈਂਟ ਪਿਓਰ ਜਰਸੀ ਆ ਇਹ। ਇੱਥੋਂ ਮਾਰ, ਮੱਥੇ 'ਚ ਟੋਆ, ਫੇਸ, ਅੱਖ, ਪਿਓਰ ਜਰਸੀ ਆ ਗਈ ਸੌ ਦਾ ਸੌ, ਤੇ ਨਾਲ ਜਿਹੜੀ ਵੱਛੀ ਆ ਇੰਪੋਰਟਡ ਸੀਮਨ ਦੀ ਨਾਲ ਇਹਦੇ ਆ ਗਈ ਸੱਜਣੋ ਵੱਛੀ। ਦੰਦਾਂ 'ਚ ਬਾਈ ਕਿਵੇਂ ਆ ਇਹ?
ਦੰਦਾਂ 'ਚ ਦੋ ਦੰਦ।
ਤੋਰ ਖੋਲ ਕੇ। ਦੰਦਾਂ 'ਚ ਦੋ ਦੰਦ, ਸੂਆ ਪਹਿਲਾ, ਕਿੰਨੇ ਕੁ ਦਿਨ ਦਾ ਸੂਆ ਹੋ ਗਿਆ ਹੁਣ?
ਦਸ ਕੁ ਦਿਨ ਦਾ ਸੂਆ ਮੰਨੋ।
ਦੁੱਧ ਕਿੰਨਾ ਕੁ ਹੁਣ
ਦੁੱਧ ਬਾਰਾਂ ਕਿਲੋ ਤਿਆਰ।
ਹੈਗਾ?
ਹਾਂ।
ਡੰਗ ਦੋ ਡੰਗ ਚੋਣ ਵਾਲਾ ਆ।
ਹਾਂ ਹਾਂ।
ਦੰਦਾਂ 'ਚ ਆ ਗਈ ਦੋ ਦੰਦ ਤੇ ਆ ਗਈ ਸੱਜਣੋ ਪਿਓਰ ਜਰਸੀ ਦੇ ਵਿੱਚ, ਨਾਲ ਵੀ ਇਹਦੇ ਵੱਛੀ ਆ। ਤੇ ਜਿਹੜਾ ਸਮਾਂ ਸਮਾਂ ਹੈਗਾ ਦੁਪਹਿਰ ਦਾ ਬਾਰਾਂ ਵਜੇ ਦਾ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ।
ਸਵੇਰੇ ਛੇ ਵਜੇ ਚਵਾਈ ਕਰੀ ਆ।
ਸਵੇਰੇ ਛੇ ਤੋਂ ਛੇ ਚਵਾਈ ਆ ਬਾਈ ਦੀ, ਛੇ ਘੰਟੇ ਹੋਏ ਨੇ ਚਵਾਈ ਨੂੰ, ਅੱਧਾ ਟਾਈਮ ਇਹਦਾ ਚਵਾਈ ਦਾ ਹਜੇ ਬਾਕੀ ਆ। ਉਹ ਹਿਸਾਬ ਨਾਲ ਇਹਦੀ ਅਡਰ ਦੀ ਜੱਜਮੈਂਟ ਕਰ ਲਿਓ। ਤੇ ਕੱਦ ਕਾਠ ਵੱਛੀ ਦਾ ਚੰਗਾ, ਜਿਵੇਂ ਦੰਦਾਂ 'ਚ ਦੋ ਦੰਦ ਆ, ਪਹਿਲਣ ਆ ਤੇ ਜਾਨ ਵਜਨ ਵਜੂਦ ਅਡਰ ਰੱਖਦੀ ਆ, ਬਿਲਕੁਲ ਨਾਲ ਲੱਗਵਾ। ਇੱਥੋਂ ਘੁਮਾ ਲਾ ਬਾਈ, ਇੱਥੋਂ ਇੱਕ ਵਾਰੀ ਰੋਕ ਲਈ, ਇੱਥੋਂ ਗਰੀ ਮਾਰਦੀ ਫੇਸ ਕੁਆਲਿਟੀ ਦੇ ਕੈਮਰਾ, ਇੱਥੋਂ ਲੰਬਾਈ ਲੰਬੂਈ ਕਰਾ ਦੇ ਚੈੱਕ ਤੇ ਇੱਥੋਂ ਫੇਸ ਤੇ ਮਾਰ ਦੇ। ਤੇ ਪਿਓਰ ਜਰਸੀ ਦੇ ਵਿੱਚ ਆ ਗਈ, ਬਿਊਟੀ ਵਾਲੇ ਪੱਖ 'ਚ ਵੀ ਆ ਗਈ ਚੰਗੀ ਤੇ ਮਿਲਕ ਵਾਲੇ ਪੱਖ 'ਚ ਤਾਂ ਆਏਗਾ ਹੀ। ਲਿਆ ਬਾਈ, ਦੰਦ ਪਿਓਰ ਦੋ ਦੰਦ ਆ, ਉਹ ਆਪਾਂ ਨੇ ਚੈੱਕ ਵੀ ਕੀਤੀ ਹੋਈ ਆ। ਬਾਕੀ ਜਿਹੜੇ ਭਰਾ ਨੇ ਲੈ ਕੇ ਜਾਣੀ ਆ ਉਹ ਬਾਈ ਤੋਂ ਚੈੱਕ ਵੀ ਕਰਕੇ ਲੈ ਜਿਓ। ਤੇ ਮੈਲੇ ਮੂਲੇ ਤਾਂ ਨਹੀਂ ਚੱਲੀ ਅਜੇ?
ਨਹੀਂ, ਹੈ ਚੱਲੀ ਨਹੀਂ ਹੈਗੀ।
ਆ ਮੈਲੇ ਚੱਲ ਕੇ ਕਿਲੋ ਦੋ ਕਿਲੋ ਦੁੱਧ ਅੱਪ ਕਰ ਸਕਦੀ ਆ। ਤੇਰਾਂ ਇੱਕ ਕਿਲੋ ਤੁਸੀਂ ਮੰਨ ਲਿਓ ਵੀ ਤੇਰਾਂ ਚੌਦਾਂ ਕਿਲੋ ਵੱਛੀ ਇਹ ਦੁੱਧ ਪਾ ਸਕਦੀ ਆ। ਬਾਕੀ ਦੁੱਧ ਹੁੰਦਾ ਸੱਜਣੋ ਤੁਹਾਡੀ ਸੇਵਾ ਦਾ, ਦੁੱਧ ਹੁੰਦਾ ਤੁਹਾਡੀ ਸੇਵਾ ਦਾ, ਪਰ ਜਿਹੜੀ ਆ ਹਾਂ ਜਿਹੜੀ ਅਡਰ ਵਾਲੀ ਕੁਆਲਿਟੀ, ਅਡਰ ਦੀ ਕੁਆਲਿਟੀ ਬਹੁਤ ਸੋਹਣੀ ਰੱਖਦੀ ਆ।
ਕਿੰਨਾ ਮਰਜ਼ੀ ਚੋਲਣ ਅਗਲਾ ਇਹਦੇ ਥੱਲੋਂ।
ਤੇ ਇਧਰੋਂ ਅਗਲੇ ਬੰਨੇ ਦਿਖਾ ਦੀ ਕਰੀ, ਬਿਲਕੁਲ ਨਾਲ ਲੱਗਮਾ ਅਡਰ ਰੱਖਦੀ ਆ। ਤੇ ਇੱਥੋਂ ਪਛਾਣ ਤੋਂ ਹੋ ਕੇ ਸਾਰੀ ਵੱਛੀ ਵੀ ਦਿਖਾ ਦੀ, ਤੇ ਬਿਊਟੀ ਵਾਲੇ ਪੱਖ 'ਚ ਵੀ ਆ ਗਈ ਤੇ ਦੰਦਾਂ 'ਚ ਵੀ ਸਿਰਫ ਦੋ ਦੰਦ ਹੀ ਆ, ਅੱਗੇ ਵਧਣ ਵਾਲੀ ਆਈਟਮ ਹੀ ਆ, ਪਿੱਛੇ ਮੁੜਨ ਵਾਲੀ ਨਹੀਂ ਹੈਗੀ।
ਹਾਂ ਜੀ। ਹੂੰ, ਐ ਨਹੀਂ ਹੈਗਾ ਵੀ ਘਟੂਗੀ ਰੁਪਈਆਂ ਚ ਗਾਹਾਂ ਨੂੰ।
ਆ ਨਾਲ ਇਹਦੇ ਵੱਛੀ ਆ, ਪਿਓਰ ਜਰਸੀ ਦੇ ਵਿੱਚ ਆ ਗਈ ਬਿਲਕੁਲ।
ਹੂੰ,
ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਬਾਹਠ ਹਜ਼ਾਰ ਰੁਪਈਏ ਜੀ।
ਬਾਅਦ ਚੋਂ ਮਾਨਤਾਨ ਹੋ ਜਾਊਗਾ?
ਮਾਨਤਾਨ ਕਰ ਦਾਂਗੇ ਜੀ।
ਆ ਮਾਨਤਾਨ ਬਾਈ ਕਹਿੰਦਾ ਬਾਹਠ ਹਜ਼ਾਰ ਚ ਹੋ ਜਾਊਗਾ। ਇਹ ਆ ਗਿਆ ਇੱਕ ਨੰਬਰ ਤੇ ਜਰਸੀ ਦਾ ਤੋਹਫਾ, ਦਿਖਾਊਂ ਤਿੰਨੇ ਜਰਸੀਆਂ ਤੇ ਹੁਣ ਦਿਖਾਵਾਂਗੇ ਦੋ ਨੰਬਰ ਵਾਲੀ। ਤੇ ਇਹ ਮੇਰਾ ਖਿਆਲ ਆ ਦੰਦਾਂ 'ਚ ਛੇ ਦੰਦ ਆ ਬਾਈ ਹਨਾ, ਕਿਉਂਕਿ ਇਹ ਚੈੱਕ ਕੀਤੀਆਂ ਨੇ ਪਹਿਲਾਂ ਤਿੰਨੇ ਮੈਂ ਆ ਕੇ।
ਹਾਂ, ਛੇ ਦੰਦ ਦਾ।
ਤੋਰ ਬਾਈ ਖੋਲ ਕੇ। ਸੂਆ ਦੂਜਾ ਜੀ ਦਾ, ਇਹਦੇ ਨਾਲ ਬੱਚਾ ਕੀ ਆ ਗਿਆ?
ਇਹਦਾ ਸੂਆ ਦੂਜਾ ਜੀ। ਇਹਦਾ ਬੱਚਾ ਆ ਗਿਆ ਜੀ ਮਿਲਕ ਦਾ।
ਇਹਦੇ ਨਾਲ ਆ ਗਿਆ ਬੱਚਾ। ਤੇ ਇਹ ਆ ਗਈ ਸੱਜਣੋ ਕਾਫੀ ਕਲਰ ਦੇ ਵਿੱਚ ਆ ਗਈ, ਇਹ ਵੀ ਜਰਸੀ ਚ। ਥਣ ਲੇਵੇ ਦਾ ਸਾਈਜ਼ ਇਹ ਵੀ ਸੋਹਣਾ ਰੱਖਦੀ ਆ। ਇਹ ਵੀ ਆਪਾਂ ਇਹ ਕਹਿ ਸਕਦੇ ਹਾਂ ਵੀ ਜਮੀ ਨਿੱਕੀਆਂ ਨਿੱਕੀਆਂ ਜਿਹੀਆਂ ਨਹੀਂ ਹੈਗੀਆਂ ਇਹ ਜਰਸੀਆਂ, ਚੰਗੀਆਂ ਨੇ। ਬਾਕੀ ਤੁਸੀਂ ਨੇੜੇ ਆ ਕੇ ਲੈ ਜਾਓ ਚੈੱਕ ਕਰਕੇ। ਬਾਈ ਤੋਂ ਆਰਡਰ ਇਹਦਾ ਵੀ ਫਿਕਸ ਜਿਹੀ ਆ ਤੇ ਚਵਾਈ ਇਹਦੀ ਵੀ ਤਕਰੀਬਨ ਛੇ ਕੁ ਵਜੇ ਹੋਈ ਹੋਈ ਆ। ਇੱਥੋਂ ਘੁਮਾ ਲਾ ਬਾਈ। ਨਾਲ ਇਹਦੇ ਆ ਗਿਆ ਮੇਲ ਕਾਫ। ਇਹਦਾ ਸੂਆ ਕਿੰਨੇ ਦਿਨ ਦਾ ਬਾਈ?
ਇਹਦਾ ਸੂਆ ਹਫਤੇ ਦਾ।
ਇਹਦੇ ਕੋਲ ਦੁੱਧ ਕਿੰਨਾ ਹਾਜ਼ਰ ਹੈ?
ਚੌਦਾਂ ਕਿਲੋ, ਬਾਰਾਂ ਕਿਲੋ ਤਿਆਰ ਆ ਮੈਨੂੰ।
ਬਾਰਾਂ ਇਸ ਟਾਈਮ ਰੈਡੀ ਆ ਤੇ ਚੌਦਾਂ ਦੀ ਉਮੀਦ ਆ।
ਨਹੀਂ, ਚੌਦਾਂ ਕਿਲੋ ਰੈਡੀ ਆ, ਆਪਾਂ ਬਾਰਾਂ ਕਿਲੋ ਕਹਾਂਗੇ।
ਠੀਕ ਆ ਗੱਲ, ਹੈਗਾ ਚੌਦਾਂ ਫਿਲਹਾਲ।
ਹਾਂ ਹਾਂ
ਡੰਗ ਦੋ ਡੰਗ ਇਹ ਚਵਾ ਦਾਂਗੇ ਦੋਏ ਆ।
ਹਾਂ
ਡੰਗ ਦੋ ਡੰਗ ਬਾਈ ਕਹਿੰਦਾ ਚਾਹੇ ਚੋਕ ਕੇ ਲੈ ਜਾਓ ਚੈੱਕ ਕਰਕੇ ਹਾਜ਼ਰ।
ਵੀਰੇ, ਆਪਣੇ ਘਰੇ ਦੋ ਡੰਗ ਚਲੋ, ਚਾਰ ਡੰਗ ਚਲੋ, ਆਪਣੇ ਘਰ ਦੀ ਦੁੱਧ ਦੀ ਗਾਰੰਟੀ ਆ, ਅਗਲੇ ਦੇ ਘਰ ਦੀ ਦੁੱਧ ਦੀ ਗਾਰੰਟੀ ਨਹੀਂ ਹੈਗੀ।
ਠੀਕ ਆ ਗੱਲ ਆ।
ਹਾਂ,
ਇੱਥੇ ਦੀ ਬਾਈ ਕਹਿੰਦਾ ਆਪਣੀ ਜ਼ਿੰਮੇਵਾਰੀ ਹੋਊਗੀ। ਉਰੇ ਦੋ ਟਾਈਮ ਚਾਰ ਟਾਈਮ ਤੇ ਸੁਭਾਅ ਦੀ ਆ ਗਈ ਠੰਡੀ ਤੇ ਥਣ ਦਾ ਸਾਈਜ਼ ਸੋਹਣਾ ਰੱਖਦੀ ਆ। ਤੇ ਆਰਡਰ ਜਿਵੇਂ ਡੰਗ ਤੇ ਭਰਦੀ ਆ, ਆਰਡਰ ਆਰਡਰ ਸੋਹਣਾ ਬਣਾਉਂਦੀ ਆ ਡੰਗ ਤੇ, ਤੇ ਰੱਖਦੀਆਂ ਫਿਕਸ ਨੇ। ਚਵਾਈ ਦੀਆਂ ਕਿਵੇਂ ਨੇ ਬਾਈ ਇਹ?
ਓਕੇ ਜਮਾ।
ਛਰਲਾ ਛਿੱਟਾ ਤਾਂ ਨਹੀਂ ਕੋਈ?
ਨਾ, ਜਮਾ ਹੀ ਨਹੀਂ।
ਅੱਜ ਇਹਦੇ ਕੋਲ ਚੌਦਾਂ ਕਿਲੋ ਕਿੰਨੇ ਦਿਨ ਦੀ ਸੂਈ ਹੈ?
ਹਫਤੇ ਦੀ।
ਇੱਕ ਹਫ਼ਤੇ ਦੀ, ਅਜੇ ਵਧੂ ਮੇਲੇ ਲੱਗ ਕੇ ਆ।
ਹਾਂਜੀ ਹਾਂ।
ਫਿਲਹਾਲ ਇਹਦੇ ਕੋਲ ਚੌਦਾਂ ਕਿਲੋ ਹੈ। ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਤਰਵੰਜਾ ਹਜ਼ਾਰ ਰੁਪਈਆ।
ਇਹਦਾ ਤਰਵੰਜਾ, ਥੋੜਾ ਬਹੁਤਾ ਮਾਨਤਾਨ ਕਰ।
ਮਾਨ ਤਾਨ ਕਰ ਦਾਂਗੇ।
ਤੇ ਹੁਣ ਅਗਰ ਤਿੰਨ ਨੰਬਰ ਵਾਲੀ ਦਿਖਾ ਦੇ, ਪਹਿਲਾਂ ਤਾਂ ਵੱਡੀ ਬੁੱਢੀ ਇਹ ਦਿਖਾ ਦੇ, ਬਾਹਲੀ ਵੱਡੀ ਵੱਛੀ ਆ ਯਾਰ, ਛੋਟੀ ਨਹੀਂ ਲੱਗੂ, ਨਾਲੇ ਹੈਗੀ ਵੀ ਜਰਸੀ ਦੇ ਵਿੱਚ ਹੀ ਆ।
ਕੋਈ ਇਹ ਨਿਕਲਦੀ ਐਡੀ।
ਦੰਦਾਂ 'ਚ ਕਿਵੇਂ ਆ ਬਾਈ ਇਹ?
ਚਾਰ ਦੰਦ।
ਤੋਰ ਖੋਲ ਕੇ। ਵੱਡੀ ਬੁੱਢੀ ਆ ਗਈ ਫੁੱਲ। ਤੇ ਦਿਨ ਕਿੰਨੇ ਕੁ ਪੈਂਡਿੰਗ ਨੇ ਇਹਦੇ ਬਾਈ?
ਇਹਦੇ ਵੀਹ ਦਿਨ ਪੈਂਡਿੰਗ ਨੇ।
ਪੂਰੇ ਵੀਹ ਦਿਨ
ਹਾਂ, ਚੌਦਾਂ ਤਰੀਕ ਨੂੰ ਦਿਨ ਪੂਰੇ ਕਰਦੀ ਆ।
ਆ, ਵੀਹ ਦਿਨ ਬਾਈ ਕਹਿੰਦਾ ਇਹਦੇ ਪੈਂਡਿੰਗ ਨੇ। ਸ਼ਾਈਨਿੰਗ ਸ਼ੂਨਿੰਗ ਬਹੁਤ ਆ ਗਈ ਤੇ ਖਾਣ ਖੂਣ ਦੀ ਤਾਂ ਖੁੱਲੀ ਆ ਗਈ ਫੁੱਲ। ਕੱਦ ਵਿੱਡ ਵਾਲੀ ਆ, ਫੁੱਲ ਵੱਡੇ ਕੱਦ ਕਾਠ ਚ ਆ ਤੇ ਵੀਹ ਦਿਨ ਇਹਦੇ ਪੈਂਡਿੰਗ ਨੇ। ਦੁੱਧ ਤੋਂ ਉਮੀਦ ਆ ਵੀ ਇਹ ਚੰਗਾ ਦੁੱਧ ਪਾ ਦੂਗੀ। ਕਮਾਲ ਹੈ। ਗੱਬਣ ਬਾਈ ਕਿਹੜੇ ਤੋਂ ਆ ਪਤਾ ਕੁਛ?
ਭਰਾ, ਇੰਪੋਰਟਡ ਟੀਕੇ ਤੋਂ ਹੀ ਆ।
ਠੀਕ ਹੈ, ਜਰਸੀ ਤੋਂ ਆ।
ਹਾਂ,
ਇੱਥੋਂ ਦਿਖਾ ਦੀ ਗਰੀ ਪਿਛਾਂਹ ਹੋ ਕੇ ਸਾਰੀ ਓਏ, ਕੱਦ ਵਿੱਡ ਦਾ ਆਈਡੀਆ ਕਰਾ ਦੀ। ਵੱਡੀ ਬੁੱਢੀ ਲੰਬੀ ਲੰਬੀ ਫੁੱਲ ਆ ਗਈ ਤੇ ਬਿਊਟੀ ਵਾਲੇ ਪੱਖ 'ਚ ਵੀ ਆ ਗਈ ਆ।
ਐਚ ਐਫ ਜਿਹੜਾ ਕੱਦ ਆ, ਵੱਡੇ ਐਚ ਐਫ ਜਿਹੜਾ।
ਜਿੱਡਾ ਚੰਗੀਆਂ ਐਚ ਐਫਾਂ ਦਾ ਕੱਦ ਹੁੰਦਾ ਓਡਾ ਲੰਬੀ ਵੀ ਫੁੱਲ ਆ।
ਹਾਂ
ਤੇ ਆਰਡਰ ਦੀ ਸ਼ੇਪ ਆ ਜਿਹੜੀ ਨਾਲ ਲੱਗਮਾ ਜੀ ਰੱਖੂਗੀ ਤਕਰੀਬਨ।
ਹਾਂ,
ਇੱਧਰਲੀ ਸਾਈਡ ਤੋਂ ਲੰਬਾਈ ਦਿਖਾ ਦੀ। ਲੈ ਚੱਲ ਬਈ ਐਂ। ਦਿਨ ਵੀਹ ਦੱਸਿਆ ਬਾਈ,
ਮੂਰੇ ਵੀ ਆ ਆਰਡਰ, ਪਿੱਛੇ ਵੀ ਆ।
ਵੀਹ ਦਿਨ ਪੈਂਡਿੰਗ ਨੇ ਇਹਦੇ।
ਹਾਂ, ਵੀਹ ਦਿਨ ਪੈਂਡਿੰਗ ਨੇ।
ਤੇ ਦੁੱਧ ਕਿੰਨਾ ਕੁ ਪਾ ਸਕਦੀ ਆ ਆਈਡੀਆ?
ਦੁੱਧ ਜਿਹੜੇ ਹਿਸਾਬ ਨਾਲ ਕੱਦ ਵੱਡਾ ਹੋਰ ਵੀਹ ਤੋਂ ਪਲੱਸ ਚੱਲੂਗੀ।
ਵੀਹ ਤੋਂ ਬਾਹਰ ਆ, ਵੀਹ ਤੋਂ ਬਾਹਰ ਚੱਲਣ ਦੀ ਇਹਦੀ ਉਮੀਦ ਆ।
ਹਾਂ,
ਜੇ ਆਪਾਂ ਗੱਲਬਾਤ ਕਰ ਲਈਏ, ਕੱਦ ਬੈੱਡ ਵੀ ਫੁੱਲ ਵੱਡਾ ਤੇ ਥਣ ਦਾ ਸਾਈਜ਼ ਵੀ ਦਿਖਾ ਦੀ ਗਹਿਰੀ ਨੇੜੇ ਲਾ ਕੇ।
ਆਹ ਆ ਮਣਕੇ ਜੇ ਨੇ ਮਾੜੇ ਮੋਟੇ ਹਨਾ ਬਾਈ?
ਹਾਂ।
ਆ ਇਹ ਦਿਖਾ ਦੇ, ਕਈ ਵਾਰੀ ਅਗਲਾ ਕਹਿੰਦਾ ਹਨਾ ਵੀਡੀਓ 'ਚ ਵੀ ਸਾਨੂੰ ਵੀ ਦੱਸਿਆ ਨਹੀਂ ਨੇੜੇ ਆ ਕੇ, ਜਾਂ ਅਗਲਾ ਕਈ ਭਰਾ।
ਹਾਂ, ਵੀਡੀਓ 'ਚ ਦਿਖਾਇਆ ਨਹੀਂ, ਵੀ ਮੌਕੇ ਨੇ ਥਣਾ ਤੇ ਵਿੱਚ।
ਹਾਂ, ਥਣਾ ਤੇ ਇਹਦੇ ਮੌਕੇ ਜੇ ਬਾਈ ਥੋੜੇ ਥੋੜੇ ਜ਼ਰੂਰ ਨੇ, ਪਰ ਝੜਨ ਲੱਗ ਗਏ, ਪਿਛਲਿਆਂ ਤੇ ਘੱਟ ਨੇਗੇ।
ਹਾਂ, ਦਵਾਈ ਦੇ ਰਿਹਾ ਇਹਨੂੰ।
ਹਾਂ, ਇੱਥੋਂ ਦਿਖਾ ਦੇ, ਜਿਵੇਂ ਉਹ ਸੁੱਕਣ ਲੱਗ ਗਏ ਨਾ, ਝੜਨ ਲੱਗ ਗਏ, ਉਹ ਉੱਨੀ ਇੱਕੀ ਹੈਗੇ ਨੇਗੇ, ਪਰ ਉਹ ਝੜ ਗਏ ਪਹਿਲਾਂ ਨਾ।
ਹਾਂ,
ਫਰਕ ਬਾਈ ਕਹਿੰਦਾ ਇਹਦਾ ਹੈਗਾ। ਤੇ ਇੱਥੋਂ ਇਹਦਾ ਕੱਦ ਦਿਖਾ ਦੇ, ਮੇਰੇ ਕੱਦ ਤੋਂ ਉਹਨਾਂ ਨੇ ਕੱਦ ਵੀ ਫੁੱਲ ਵੱਡਾ। ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਲੈਣ ਦੇਣ ਪੈਂਹਠ ਹਜ਼ਾਰ ਰੁਪਈਆ ਅੱਜ ਦਾ ਰੇਟ।
ਅੱਜ ਦਾ ਰੇਟ? ਅੱਜ ਦਾ ਰੇਟ ਇਹਦਾ ਹੈਗਾ ਪੈਂਹਠ ਹਜ਼ਾਰ ਰੁਪਿਆ ਤੇ ਨਾਲ ਵਾਲੀ ਦਾ ਤਰਵੰਜਾ ਤੇ ਇੱਕ ਨੰਬਰ ਵਾਲੀ ਦਾ ਹੈਗਾ ਬਾਹਠ ਹਜ਼ਾਰ। ਨੰਬਰ ਬੋਲ ਦਿਓ ਜੀ।
ਅਠਾਨਵੇਂ ਜ਼ੀਰੋ ਛੱਤੀ ਜ਼ੀਰੋ ਅਠਵੰਜਾ ਅਠਾਸੀ।
ਹਾਂਜੀ। ਅਠਾਨਵੇਂ ਜ਼ੀਰੋ ਛੱਤੀ ਜ਼ੀਰੋ ਅਠਵੰਜਾ ਅਠਾਸੀ ਬਾਈ ਦਾ ਨੰਬਰ ਹੈ, ਪਿੰਡ ਚੀਮਾ ਮੰਡੀ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ। ਜਿਹੜੇ ਵੀ ਭਰਾ ਨੂੰ ਇਹਨਾਂ ਚੋਂ ਕੋਈ ਵੀ ਪਸ਼ੂ ਪਸੰਦ ਆਊਗਾ, ਤਸੱਲੀ ਕਰਕੇ ਡੰਗ ਦੋ ਡੰਗ ਚੋ ਕੇ ਗੱਬਣ ਨੂੰ ਪਾਸ ਕਰਕੇ ਲੈ ਜਿਓ। ਧੰਨਵਾਦ ਜੀ।